ਅੱਜ ਸਮਾਜਿਕ ਇਨਸਾਫ ਕੌਂਸਲ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਅਤੇ ਸਮੂਹ ਮੂਲ ਨਿਵਾਸੀ ਜਥੇਬੰਦੀਆਂ ਅੱਜ ਡੀਸੀ ਆਫਿਸ ਦੇ ਵਿੱਚ ਇਕੱਠੀਆਂ ਹੋਈਆਂ ਤੇ ਇੱਕ ਮੈਮੋਰੰਡਮ ਜਿਹੜਾ ਸੀਗਾ ਏਡੀਸੀ ਸਾਹਿਬ ਨੂੰ ਦਿੱਤਾ ਗਿਆ, ਜਿਸ ਦੇ ਵਿੱਚ ਸਾਡੀਆਂ ਮੰਗਾਂ ਸੀਗੀਆਂ ਕਿ ਵੀ ਜਿਹੜਾ ਤੁਗਲਕਾਬਾਦ ਦਾ ਗੁਰੂ ਘਰ ਸੀਗਾ ਸਾਡਾ, ਉਹ ਹਾਲੇ ਤੱਕ ਵੀ ਉਹਦਾ ਕੋਈ ਹੱਲ ਨਹੀਂ ਨਿਕਲਿਆ। ਇੱਕ ਸਾਡਾ ਦੂਸਰਾ ਕੀ ਸੀ, ਆਦਮਪੁਰ ਦਾ ਏਅਰਪੋਰਟ ਸੀ ਜਿਹੜਾ, ਉਹਦਾ ਵੀ ਵਾਅਦੇ ਕਰਕੇ ਇਹਨਾਂ ਨੇ ਜੋ ਸਾਨੂੰ ਲੋਲੀਪੌਪ ਦਿੱਤਾ ਸੀ, ਹਾਲੇ ਤੱਕ ਉਹ ਵੀ ਸਿਰੇ ਨਹੀਂ ਚਾੜ੍ਹਿਆ। ਤਾਂ ਮੈਂ ਇਹ ਕਹਿਣਾ ਚਾਹੂੰਗਾ ਵੀ ਇਹ ਮੌਜੂਦਾ ਸਰਕਾਰਾਂ ਹਾਲੇ ਵੀ ਜਿਹੜਾ ਹੈਗਾ ਮੂਲ ਨਿਵਾਸੀ ਸਮਾਜ ਨਾਲ, ਦਲਿਤ ਸਮਾਜ ਨਾਲ ਧੱਕਾ ਕਰ ਰਹੀਆਂ, ਕਿਉਂਕਿ ਮੈਂ ਇਹ ਨਿਊਜ਼ ਚੈਨਲ ਤੋਂ ਇਹ ਗੱਲ ਕਹਿਣਾ ਚਾਹੂੰਗਾ ਵੀ ਜਗਤ ਗੁਰੂ ਰਵਿਦਾਸ ਮਹਾਰਾਜ ਜਿਹੜੇ ਹੈਗੇ, ਉਹ ਸਿਰਫ ਰਵਿਦਾਸੀਆ ਕਮਿਊਨਿਟੀ ਦੇ ਗੁਰੂ ਨਹੀਂ ਆ, ਉਹਨਾਂ ਨੂੰ ਸਮੂਹ ਸਮਾਜ ਜਿਹੜਾ ਹੈਗਾ ਆਪਣਾ ਗੁਰੂ ਮੰਨ ਕੇ ਚੱਲਦਾ। ਤੇ ਮੈਂ ਸਰਕਾਰ ਨੂੰ ਅੱਜ ਮੈਮੋਰੰਡਮ ਦੇ ਥਰੂ ਚੇਤਾਵਨੀ ਦੇਣ ਆਏ ਆ ਵੀ ਜੇਕਰ ਇਹ ਜਲਦੀ ਇਹ ਮਸਲਾ ਹੱਲ ਨਾ ਹੋਇਆ ਤੇ ਆਉਣ ਵਾਲਾ ਜਿਹੜਾ ਸਮਾਂ ਉਹ ਕਰੋ ਜਾਂ ਮਰੋ ਦੀ ਜਿਹੜੀ ਨੀਤੀ ਅਪਣਾਵਾਂਗੇ, ਤਾਂ ਜੋ 2 ਅਪ੍ਰੈਲ ਦਾ ਨਜ਼ਾਰਾ ਸੀਗਾ ਉਹ ਦੁਬਾਰਾ ਸਰਕਾਰਾਂ ਨੂੰ ਦਿਖਾਉਣਾ ਪਵੇਗਾ। ਇਸ ਕਰਕੇ ਅੱਜ ਸਮੂਹ ਜਿਹੜੀ ਸਾਡੀ ਸਮਾਜਿਕ ਇਨਸਾਫ ਕੌਂਸਲ ਦੇ ਨਾਲ ਜਿਹੜੀਆਂ ਜਥੇਬੰਦੀਆਂ ਪੂਰੇ ਪੰਜਾਬ ਤੋਂ ਆਈਆਂ, ਤੇ ਮੈਂ ਇਹੀ ਆਸ਼ਾ ਕਰਦਾ ਕਿ ਵੀ ਜਲਦ ਜਿਹੜੀ ਸੈਂਟਰ ਸਰਕਾਰ ਹੈਗੀ ਆ ਉਹ ਇਸ ਮਸਲੇ ਨੂੰ ਹੱਲ ਕਰੇਗੀ। ਜੈ ਭੀਮ, ਜੈ ਭਾਰਤ।